ਜੇ ਕਿਸਾਨ ਨਹੀਂ ਐ ਮਜ਼ਦੂਰ ਨਹੀਂ ਫਿਰ ਗੀਤ ਕਿਹੜੇ ਕੰਮ ਦੇ ਆ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ ਅਸੀਂ ਚਾਹੁੰਦੇ ਆ ਕਿ ਸਦਾ ਹੀ ਸਾਡੇ ਚ ਰਹਿਣਾ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਦ ਆਕਰ ਨਹੀਂ ਪਹੁੰਚੇ ਮੈਂ ਕਿਹਾ ਵਕਤ ਲੱਗਦਾ ਓ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਅ ਇਕੱਠੇ ਹੁੰਨੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ ਹਾਂ ਉਹ ਅੰਦੋਲਨ 'ਚ ਆਉਨੇ ਆ ਜਾਂ ਨਹੀਂ ਇਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ ਕਮਜ਼ੋਰੀ ਤਾਂ ਕੋਈ ਵੀ ਹੈ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ ਉਦੋਂ ਗੱਲਬਾਤਾਂ ਕਰਦੇ ਸੀ ਪਰ ਅੱਜ ਉਹ ਨਹੀਂ ਉਹ ਮਤਲਬ ਉਹ ਥੋੜਾ ਸਲੀਪਿੰਗ ਵੋਟ ਚਾਹੁੰਦੇ ਆਡੇ ਲਈ ਤਾਂ ਕਲਾਕਾਰ ਬਾਅਦ ਚ ਐ ਕਿਉਂਕਿ ਸਾਡੇ ਭਰਾ ਨੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ ਅੱਬੂ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ ਪੰਜਾਬ ਨੂੰ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਜ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਨੇ ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਜ ਸਾਹਿਬ ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਥਾਪੜਾ ਸਾਡੇ ਪੁਰਾਣੇ ਮਿੱਤਰ ਨੇ ਡਾਕਟਰ ਸਾਹਿਬ ਇਹਨਾਂ ਦੀ ਸਾਰੀ ਟੀਮ ਆਈ ਆ ਆਏ ਆ ਅਸੀਂ ਦੋਨੇ ਫਾਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆਂ ਸਵਾਗਤ ਕਰਦੇ ਆਂ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆਂ ਇਹਨਾਂ ਦਾ ਦੋਨੇ ਫਾਰਮਾਂ ਵੱਲੋਂ ਇਹ ਆਏ ਨੇ ਹੁਣ ਅਗਲੀ ਗੱਲ ਬੱਬੂ ਮਾਨ ਸਾਹਿਬ ਰੱਖਣਗੇ 2 ਮਿੰਟ ਪਹਿਲਾਂ ਮੈਂ ਹਾਂ ਰਾਏ ਸਾਹਿਬ ਰੱਖਣਗੇ ਗੱਲ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕੀ ਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹਿ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਹਾਨੂੰ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ ਉੱਥੇ KFC ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿ ਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ ਜੋਸ਼ ਭਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ 'ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਆਂ ਸੋ ਉਹ ਅੱਜ ਆਏ ਨੇ ਬਾਕੀ ਉਹ ਸਮੋਹਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਰਚਿਆਂ ਦੀ ਸਪੋਰਟ ਕਰਨ ਆਏ ਜੇ ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ ਫਿਰ ਗੀਤ ਕਿਹੜੇ ਕੰਮ ਦੇ ਆ ਤੋ ਇਹ ਜਿਹ ਜਿਸਾ ਸੀ ਖਿੱਤੇ 'ਚ ਜਨਮ ਲੈਨੇ ਆ ਉਥੋਂ ਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਛੇਤੀ ਸਫਲ ਹੋਵੇ ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਸਾਡੇ ਲੀਡਰ ਹੈ ਅਸੀਂ ਚਾਹੁੰਦੇ ਹਾਂ ਕਿ ਸਦਾ ਹੀ ਸਾਡੇ ਚ ਰਹਿਣਾ ਕੋਈ ਨਹੀਂ ਛੋਟੀਆਂ 92 ਵਾਲੇ ਨੂੰ ਛੋਟਾ ਹੱਲਾ ਸੀ ਉਹ ਜਿਆਦਾ ਵੱਡੇ ਹੱਲੇ ਸੀ ਜਦੋਂ 90 92 ਚ ਜਿਹੜੇ ਸਕੂਲਾਂ ਤੇ ਕਾਲਜਾਂ ਚ ਸੀ ਜਿਹੜੀ ਜਵਾਨੀ ਉਹ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ ਚ ਗੁੱਦੇ ਸੀ ਉਹ ਵੱਡਾ ਹੱਲਾ ਸੀ ਪਟੇ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਤਕਾਰ ਆ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਜਿਹੜੀ ਜਿਹੜੀ ਕੰਗਾਲੀ ਬੜੀ ਹੱਦ ਤੇ ਆ ਇਹਦੇ ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਬਿਊਜ਼ਿਕ ਜਿਹੜੀ ਲੈਂਗੁਏਜ ਆ ਵਰਤੀ ਜਾਂਦੀ ਹੈ ਜੇ ਕੋਈ ਮੂਰਖਤਾ ਪੂਰਨ ਕੋਈ ਗੱਲ ਕਰਦਾ ਉਹਦੇ ਪਿੱਛੇ ਹਾ ਹਾ ਹੀ ਹੀ ਬਹੁਤ ਹੁੰਦੀ ਹੈ ਸੋ ਇਹ ਨਾ ਵਿੰਗਸ ਹੋਣਿਆ ਸਮਾਜ ਦੇ ਕਿਸਾਨ ਖੇਤੀ ਕਰਦਾ ਹੈ ਜਿਹੜਾ ਦੁਕਾਨਦਾਰ ਆ ਉਹ ਸਮਾਨ ਵੇਚ ਮਲਿਕ ਪ੍ਰੋਸੈਸ ਬਣਿਆ ਆ ਇਦਾਂ ਜਿਹੜਾ ਕੋਈ ਲੇਖਕ ਆ ਜਾਂ ਕਲਾਕਾਰ ਆ ਜਾਂ ਕੋਈ ਡਾਇਰੈਕਟਰ ਆ ਜਾਂ ਕੋਈ ਫਿਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅੱਗੇ ਗੱਲ ਕਰਨਾ ਔਰ ਵਿਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲ ਰਿਹਾ ਹੈ ਇਹਦੇ ਨਾਲ ਤੁਰਦੇ ਰਹਿਣਾ ਇਹ ਇਹ ਸਾਡਾ ਕੰਮ ਹੈ 2025 ਚੜਿਆਗਾ ਸਾਡਾ ਪ੍ਰੋਜੈਕਟ ਵਿਚ ਰਹੋਣੇ ਨੂੰ ਦਿੱਤਾ ਹੈ ਆਰਟਿਸਟ ਜਦੋਂ ਆਧਾਰਕ ਵਿੱਚ ਆ ਗਿਆ ਤင်း ਦੇਖੋ ਪੁਵਿੱਖਤਾ ਕੋਈ ਤਾੰਤ੍ਰਿਕ ਦੱਸ ਸਕਦਾ ਹੈ ਇਹ ਕੋਈ ਕਾਰਪੋਰੇਟ ਦਾ ਸਕਦਾ ਕਿਉਂਕਿ ਪੂਰੀ ਦੁਨੀਆ ਹੋਲਡ ਕਰ ਲਈ ਉਹ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੋਈ ਕਿਆਸ ਰਹੀ ਹੈ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈ ਨਹੀਂ ਹੁੰਦੀ ਇਹ ਪਰਿਸਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਹੀ ਸ਼ੁਰੂ ਹੁੰਦਾ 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 ਪਹਿਲ ਕਰਨੀ ਬਹੁਤ ਔਖੀ ਹੈ ਹੌਲੀ ਹੌਲੀ ਮੈਂ ਪਿੱਛੇ ਵੀ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਪਹੁੰਚੇ ਮੈਂ ਕਿਹਾ ਵਕਤ ਲੱਗਦਾ ਹੈ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਨੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡੇ ਕਵਾਦੇ ਮੈਂ ਜਿਹਦੇ ذریعے ਗੱਲ ਲੱਗੇ ਜਾਂਦੀ ਹੈ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਵਾਲੇ ਹੁੰਦੇ ਕੁਝ ਦਾ ਜਿਹੜਾ ਦ੍ਰਿਸ਼ਟੀਕੋਣ ਟੋਟਲ ਵਪਾਰਕ ਹੁੰਦਾ ਹੈ ਕੁਝ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਆ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਵਾਂ ਕਈ ਇਸ ਲਈ ਆ ਜਾਂਦੇ ਆ ਕਿ ਮੈਂ ਕੋਈ ਗੀਤ ਪ੍ਰਮੋਟ ਕਰਾਇਆ ਵਾਂ ਬਟ ਆਪਣਾ ਆਪਣਾ ਨਜ਼ਰੀਆ ਹੈ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਨਹੀਂ ਸ਼ੋਭਾ ਦਿੰਦਾ ਮੈਨੂੰ ਲੱਗਦਾ ਹੌਲੀ ਹੌਲੀ ਜੁੜ ਜਾਣਗੇ ਜੁੜ ਜਾਣਗੇ वाले के सजब थे बंदिया 2020 दे ਵਿਚਾਰ ਜਦ ਤਰ ਬੇਸੀ ਦਿੱਲੀ ਕੁਛ ਕੀਤਾ ਸੀਗਾ ਬਾਕੀ ਰਿਸੋਰਸ ਸੀਗੀ ਲੇਕਿਨ ਸਾਰੇ ਇੱਕ ਸੀਗੇ ਇਸ ਵੇਲੇ ਜੱਥਬੰਦੀਆ ਬਾਕਬਾ ਹੋਈ ਹੈ ਕਿ ਇਹ ਪੈਨ ਮੇਰੀ ਇਹ ਪਤਾ ਕੀ ਹੈ ਇਹ ਮੈਂ ਤਾਂ ਵੈਸੇ ਮੈਂ ਭੱਜਦਾ ਐ ਇਹ ਤੋਂ ਕਹਿੰਦਾ ਗੱਲਾਂ ਤੋਂ ਮੈਂ ਤਾਂ ਜਿੱਦਾਂ ਕਹਿੰਦਾ ਮੈਂ ਅਸੀਂ ਤਾਂ ਕਿਸਾਨ ਆ ਮਤਲਬ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਆਂ ਅੰਦੋਲਨ ਦੀ ਸਪੋਰਟ ਕਰਦੇ ਆਂ ਤੋ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਆਂ ਜਿਹੜੇ ਲੀਡ ਕਰਦੇ ਇਹ ਨਾ ਇਹਦੇ ਇਹੀ ਦੇ ਸਕਦੇ ਆਂ ਮੈਨਜੀ ਤੌਰ ਤੇ ਮੇਰਾ ਵਿਚਾਰ ਬਟੰਦਰਾ ਹੋਇਆ ਨਹੀਂ ਮੈਨੂੰ ਜੇ ਕੋਈ ਮਿਲਦਾ ਹੈ ਇਹਨਾਂ ਜਥੇਬੰਦੀਆਂ ਨਾਲ ਰਿਲੇਟਡ ਕੋਈ ਬੰਦਾ ਕਿਸੇ ਸਮਾਗਮ 'ਚ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਤਾਂ ਉਦੋਂ ਵੀ ਮੈਂ ਬੇਨਤੀ ਕੀਤੀ ਸੀ ਕਿ ਕੋਈ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਗੁਫ਼ਤਗੂ ਵੋਸਟੀ ਕਰੋ ਔਰ ਸ਼ਾਇਦ ਉਹ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਜਾਂ ਮੇਨਸਟ੍ਰੀਮ ਦੇ ਨੇਤਾ ਵੀ ਆਏ ਤਾਂ ਗੁਜਾਰਸ਼ ਕਰ ਸਕਦੇ ਹਾਂ ਭਾਣਾ ਔਰ ਆਪਾ ਆਪਾ ਸਮਰਪਿਤ ਹੈ ਅਸੀਂ ਬਾਕੀ ਕਿਸੇ ਦੀ ਉਸ ਤਰ੍ਹਾਂ ਆਪਾਂ ਗਰੰਟੀ ਨਹੀਂ ਕਰ ਸਕਦੇ ਮਾਨ ਸਾਹਿਬ ਤੁਹਾਡਾ ਕਿਸਾਨ ਮਲੂਕ ਜਿਹੜਾ ਨਾਰਾ ਸੀ ਉਹ ਬਹੁਤ ਸੱਚਾ ਸਿੱਧ ਹੋਇਆ ਪਿਛਲੇ ਅੰਦੋਲਨਦਾਰ ਜਿਹੜੇ ਵਕਵਾਸੇ ਕਹਿੰਦੇ ਲੋਕ ਹਲੇ ਤੱਕ ਇਸ ਸੰਬੋਧਨ ਦੇ ਲੋਚ ਨਹੀਂ ਆਏ ਤੁਸੀਂ ਕਿਸ ਤੇ ਗਰੰਟੀ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਜੁਲੀਅਨ ਦਾ ਕੀ ਵਿਚਾਰ ਹੈ ਮੈਨੂੰ ਪਤਾ ਨਹੀਂ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹਾਂਦਾ ਸੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹੈ ਤਾ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਨਾ ਰੱਖੋ ਹਾਂ ਉਹ ਅੰਦੋਲਨ 'ਚ ਆਉਨੇ ਆ ਜਾਂ ਨਹੀਂ ਇਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਕਿਉਂਕਿ ਕਿਤੇ ਵੀ ਜਦੋਂ ਜਾਣਿਆ ਇਹ ਜਥੇਬੰਦਕ ਢਾਂਚਾ ਹੀ ਇਸ ਤਰ੍ਹਾਂ ਦੀ ਮੂਵਮੈਂਟ ਛੇਡ ਸਕਦਾ ਐ ਇਸੇ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੌਰ ਤੇ ਨਹੀਂ ਆ ਸਕਦਾ ਹਾਂ ਜੇ ਉਹ ਕਿਸੇ ਨਾਲ ਜੁੜਿਆ ਹੁੰਦਾ ਉਹ ਇੱਕ ਢਾਂਚਾ ਹੁੰਦਾ ਉਹ ਲਿਆ ਸਕਦਾ ਤੇ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀਆਂ ਉਹਨਾਂ ਦਾ ਵੀ ਜੀ ਕਰਦਾ ਹੈ ਹਾਂ ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕੰਨ ਉਹਦੇ ਚ ਮਜ਼ਦੂਰਾਂ ਦੀਆਂ ਉਹ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ ਕਿਉਂਕਿ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਧਰ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹੈ ਹਾਂ ਉਹ ਗਾਇਬ ਗਾਹੇ ਆ ਸਕਦਾ ਹੈ ਕਿਸੇ ਛੁੱਟੀ ਵਾਲੇ ਦਾ ਸਵਾਲ ਹੈਗਾ ਕਿ ਤੁਸੀਂ ਕਿ ਨਾ ਤੁਸੀਂ ਤੇ ਕਿਹਾ ਸੀ ਕਿ ਐਸਕੇ ਫੁੱਟਕ ਦੀ ਵਜ੍ਹਾ ਵੀ ਢੱਲੇ ਵਾਲ ਸੀ ਮੈਂ ਮਿਲਣ ਗਿਆ ਸੀ ਲੇਕਿਨ ਤੂੰ ਪਹਿਣ ਮੇਰੀ ਇਹ ਪੂਰੀ ਕੰਟਰੋਵਰਸ਼ੀਅਲ ਹੈ ਤੂੰ ਪੂਰੇ ਜਦੈ ਕੱਢ ਐ ਮਾਰ ਲਿਆ ਨਹੀਂ ਦੇਖੋ ਮੇਰੀ ਨਹੀਂ ਪਤਾ ਐਦਾਂ ਨਹੀਂ ਹੁੰਦਾ ਮੇਤੋਂ ਨਾ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਤੈਸ਼ ਨਹੀਂ ਆਉਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲਿਆਂ ਨੂੰ ਮੇਰੀ ਵੈਸੇ ਨਿੱਜੀ ਬੇਨਤੀ ਆ ਪਤਾ ਨਹੀਂ ਤੁਸੀਂ ਮੰਨਣੀਏ ਕਿ ਨਹੀਂ ਮੰਨਣੀ ਤਾਂ ਤੁਸੀਂ ਹੈ ਨਹੀਂ ਮੇਰੀ ਬੇਨਤੀ ਆ ਕਿ ਜਦੋਂ ਨਾ ਤੁਸੀਂ ਆਪਾਂ ਆਪ ਸਾਰੇ ਜਿੱਦਾਂ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਂਗੂਏ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦੇ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਤੇ ਜਿਹਦੇ ਲਾ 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 ਹੋਵੇ ਹੈ ਨਾ ਦੇਖੋ ਕੀ ਹੁੰਦਾ ਮੰਨ ਲਓ ਜਿੱਦਾਂ ਹੁਣ ਅੰਧੋ ਕੱਲ ਧਰਨਾ ਲੱਗਿਆ ਬੜਾ ਸ਼ਾਂਤਮਈ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਤੁਸ ਮੇਰੀ ਬੇਨਤੀ ਹੈ ਭਾਈ ਥੋੜੇ ਜਿੰਨੇ ਵਰਤਾਂ ਆਪਾਂ ਚੱਲਦੇ ਜਾਈਏ ਇਹ ਸੇ ਉਹ ਕਮਜ਼ੋਰੀ ਤਾਂ ਹੋਈ ਵੀ ਹੈ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਦੋਂ ਠੀਕ ਸੀ ਉਦੋਂ ਗੱਲਬਾਤਾਂ ਕਰਦੇ ਸੀ ਪਰ ਅੱਜ ਉਹ ਨਹੀਂ ਉਹ ਮਨ ਲਓ ਉਹ ਥੋੜਾ 슬ੀਪਿੰਗ ਮੋਡ 'ਚ ਆ ਚੁੱਕਾ ਹੈ ਮੌਜੂਦਾ ਹਾਲਾਤ ਦੇ ਤੁਹਾਨੂੰ ਲੱਗਦਾ ਕਿ ਇਹਦਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਂ ਨਾ ਦੇਖੋ ਜਿਹੜਾ ਸਿਸਟਮ ਹੈ ਹਮੇਸ਼ਾ ਇਦਾਂ ਹੀ ਹੁੰਦਾ ਆਪਾਂ ਆਪ ਇਹ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਿੱਥੇ ਜਿੱਥੇ ਬੰਦਕ ਢਾਂਚਾ ਕੋਈ ਬਣਿਆ ਹੁੰਦਾ ਆਲ ਓਵਰ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਅਲੱਗ ਪ੍ਰੋਸੈਸ ਹੋ ਗਿਆ ਤੇ ਇਹ ਇੱਕ ਪਾਸਾ ਉਹ ਇੱਕ ਪਾਸਾ ਤੋ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਹਾਂ ਜੀ ਸਰ ਜਿਹੜਾ ਮਨੋਟਕ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੀ ਜ਼ਿੰਦਗੀ ਵਿੱਚ ਹਾਲਤਾਂ ਕਿਉਂ ਦੀ ਤਰ੍ਹਾਂ ਦੀ ਹੈ। ਇਹ ਜਿਹੜੀ ਇਹ ਹਾਲਤਾਂ ਕਿਵੇਂ ਸੁਧਰ ਸਕਦੀ ਹੈ? ਕੀ ਤੁਸੀਂ ਵਿਚਾਰ ਦਉਂਗੇ ਜਿਹੜਾ ਆਪਾਂ ਕਰਨ ਦੇ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅਰੋਜੀ ਦਾ ਆਮ ਹੈ ਉਹਨੂੰ ਕਿਵੇਂ ਕੱਢ ਰਿਹਾ ਹੈ। ਇਹ ਮੇਨ ਮੇਰਾ ਮੇਰਾ ਨਿੱਜੀ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵੀ ਜਦੋਂ ਹੁਣ ਬੈਠ ਕੇ ਆਇਆ ਸੀ ਮੈਂ ਆਪਣਾ ਮੇਰਾ ਨਿੱਜੀ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਕਿਉਂਕਿ ਮੈਂ ਮੇਰੇ ਕੋਲ ਓਡੀ ਵੱਡੀ ਜ਼ਮੀਨ ਜਾਇਦਾਦ ਹੈ ਪਰ ਮੈਨੂੰ ਲੱਗਦਾ ਕਿ ਜੋਕੇ ਯੋਗ ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿਉਂਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਥੋੜਾ ਬਹੁਤ ਸੋ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦੇ ਨਾਲ ਇਕਵਿਪਮੈਂਟ ਬਹੁਤ ਮਹਿੰਗਾ ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਬਸ ਨੇ ਜਾਂ ਤਾਂ ਹਰ ਪਿੰਡ ਚ ਕਾਰਪੋਰੇਟ ਸਿਸਟਮ ਬਣ ਬਣ ਜੇ ਕਿ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅਸੀਂ ਆ ਫਸਲ ਲਾਉਣੀ ਹੈ ਉਹਦੇ ਲਈ ਇਹ ਸਰਕਾਰ ਐਜੂਕੇਟ ਜਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਹੈ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਫੂਡ ਤੇ ਪਾਣੀ ਦੀ ਹੈ ਹੈਨਾ ਮੈਂ ਮੈਂ ਤੂੰ ਤੁਸੀਂ ਜਿਆਦਾ ਗੱਲਾਂ ਕਰ ਲਿਆ ਮੈਂ ਲੀਡਰ ਹੈ ਨਹੀਂ ਯਾਰ ਤਾਂ ਮੇਰੀ ਬੇਨਤੀ ਹੈ ਵੀ ਐਦਾਂ ਦੀਆਂ ਖਬਰਾਂ ਨਾ ਬਣਾਓ ਵੀ ਉਹ ਪੈਣ ਮੇਰੀ ਵੀ ਉਹ ਕਹਿੰਦਾ ਇਹ ਕਹਿੰਦਾ ਆਪਾਂ ਕਹਨੇ ਨਹੀਂ ਆਪਾਂ ਇਹ ਕਹਿੰਦਾ ਵੀ ਸਭ ਫਤਿਹ ਹੈ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ-ਵਡੇਰਿਆਂ ਦੀ ਤੇ ਉਹ ਫਿਰ ਕੀ ਮੇਰੇ ਨਾਲ ਲੈਣੇ ਫਿਰ ਇਹ ਤੁਹਾਨੂੰ ਦੱਸ ਦੇਣਗੇ ਹਾਂ ਸਭ ਸ਼ਹਿਰੀ ਜਿਹੜੇ ਦੇ ਮੱਦੇਨਜ਼ਰ ਸ਼ੋਅ ਵੀ ਕੈਨਸਲ ਹੋ ਜਾਂਦੇ ਲਗਾਤਾਰ ਜੀ ਜੀ ਨਹੀਂ ਨਹੀਂ ਮੈਨੂੰ ਐਈਆਂ ਗੱਲਾਂ ਮੈਕ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਖਰੂਦੀ ਹੈ ਅਰਦਾ ਨਹੀਂ ਤੂੰ ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਕਿਸੇ ਤਰ੍ਹਾਂ ਸਾਨੂੰ ਲੱਗਦਾ ਸੀ ਕਿ ਅਸੀਂ ਐ ਕਰ ਲਿਆ ਉਹ ਸਾਡੇ ਸਾਡੇ ਜਿਹੜੇ ਆਰਟਿਸਟ ਹੁੰਦੇ ਆ ਕੰਪਨੀਆਂ ਨਾਲ ਟਾਈ ਅਪ ਹੁੰਦਾ ਸਾਡੇ ਵਾਲਿਆਂ ਨੇ ਵੀ ਪਹਿਲੇ ਪੰਗਾ ਪਾਤਾ ਸੀ ਉਹ ਬੜਾ ਰੌਲਾ ਪੈਣ ਤੋਂ ਬਾਅਦ ਫਿਰ ਸਾਰੇ ਅਸੀਂ ਕੈਨਸਲ ਕਰਦੇ ਹੁਣ ਅਸੀਂ ਜਨਵਰੀ ਤੋਂ ਕਰ ਲਿਆ